HoshiarpurNews ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ chetan kashyap. ਸੋ ਅੱਜ ਇੱਕ ਵਾਰ ਮੁੜ ਤੋਂ hoshiarpur news ਦੀ ਟੀਮ ਪਹੁੰਚੀ ਹੈ ਹੁਸ਼ਿਆਰਪੁਰ ਦੇ ਸਥਾਨਕ ਬੱਸ ਸਟੈਂਡ ਨਜ਼ਦੀਕ ਮੌਜੂਦ MANNAT BOUTIQUE and learning centre, ਜੋ ਕਿ ਪਿਛਲੇ ਕਾਫੀ ਸਮੇਂ ਤੋਂ ਸਮਾਜ ਦੇ ਵਿੱਚ ਇੱਕ ਮਹੱਤਵਪੂਰਨ ਭੂਮਿਕਾ ਨਿਭਾ ਰਿਹਾ ਹੈ ਲੜਕੀਆਂ ਨੂੰ ਆਤਮ ਨਿਰਭਰ ਬਣਾਉਣ ਦੇ ਵਿੱਚ। ਜੀ ਹਾਂ, ਇਸ ਥਾਂ ਤੇ ਲੜਕੀਆਂ ਨੂੰ ਜਿੱਥੇ boutique ਦੀ ਟ੍ਰੇਨਿੰਗ ਦਿੱਤੀ ਜਾਂਦੀ ਹੈ ਤਾਂ ਉੱਥੇ ਹੀ ਸਿਖਲਾਈ ਵੀ ਉਹਨਾਂ ਨੂੰ ਦਿੱਤੀ ਜਾਂਦੀ ਹੈ ਵਿਸ਼ੇਸ਼ ਤੌਰ ਤੇ। ਸੋ ਮੇਰੇ ਨਾਲ ਗੱਲਬਾਤ ਕਰਨ ਲਈ MANNAT BOUTIQUE and learning centre ਦੇ ਓਨਰ ਕਮਲਜੀਤ ਜੀ ਮੌਜੂਦ ਨੇ। ਗੱਲਬਾਤ ਕਰਦੇ ਹਾਂ ਕਿਉਂਕਿ ਉਹਨਾਂ ਵੱਲੋਂ ਨਵੇਂ ਸੈਂਟਰ ਦੀ ਸਥਾਪਨਾ ਕੀਤੀ ਗਈ ਹੈ। ਸੋ ਕਮਲਜੀਤ ਜੀ, ਪੁਰਾਣੇ ਸੈਂਟਰ ਨੂੰ ਬੰਦ ਕਰਕੇ ਤੁਹਾਡੇ ਵੱਲੋਂ ਨਵੇਂ ਸੈਂਟਰ ਦੀ ਸਥਾਪਨਾ ਕੀਤੀ ਗਈ ਹੈ। ਸੋ ਸਭ ਤੋਂ ਪਹਿਲਾਂ ਕੀ ਟਿੱਪਣੀ ਕਰਨਾ ਚਾਹੋਗੇ ਇਸ ਬਾਬਤ?
ਹਾਂ ਸਰ, ਸਾਨੂੰ ਪੁਰਾਣੇ ਸੈਂਟਰ ਵਿੱਚ ਥੋੜ੍ਹੀਆਂ ਦਿੱਕਤਾਂ ਆ ਰਹੀਆਂ ਸੀ ਕਿਉਂਕਿ ਸਿੱਖਣ ਵਾਲੀਆਂ ਲੜਕੀਆਂ ਦੀ ਤਾਦਾਦ ਜ਼ਿਆਦਾ ਹੋਣ ਕਰਕੇ ਸਾਨੂੰ ਇੱਥੇ ਜਗ੍ਹਾ ਦੀ ਕਾਫੀ ਕਮੀ ਮਹਿਸੂਸ ਹੋਈ। ਇਸ ਲਈ ਅਸੀਂ ਫਿਰ ਥੋੜ੍ਹੀ ਵੱਡੀ ਸਪੇਸ 'ਤੇ ਵੱਡੀ ਜਗ੍ਹਾ ਲਈ ਆ। ਹੁਣ ਉੱਧਰ ਅਸੀਂ ਆਪਣਾ boutique ਦਾ ਕੰਮ ਸ਼ੁਰੂ ਕੀਤਾ।
ਜੀ, ਆਪਾਂ ਨਵੇਂ ਸੈਂਟਰ ਦੀ ਗੱਲ ਕਰੀਏ ਤਾਂ ਪੁਰਾਣੇ ਸੈਂਟਰ ਤੋਂ ਕਿੰਨਾ ਕੁ ਦੂਰ ਹੈ? ਇੱਕ ਵਾਰ ਮੈਂ ਚਾਹੁੰਦਾ ਕਿ ਸ਼ੁਰੂਆਤ ਦੇ ਵਿੱਚ ਹੀ ਤੁਸੀਂ ਲੋਕੇਸ਼ਨ ਵੀ ਜ਼ਰੂਰ ਸਾਂਝੀ ਕਰ ਦਿਓ ਇੱਕ ਵਾਰ।
ਹਾਂ ਸਰ, ਪੁਰਾਣੇ ਸੈਂਟਰ ਤੋਂ ਬਿਲਕੁਲ ਨੇੜੇ ਆ ਜੀ। ਜਿਵੇਂ ਪੁਰਾਣਾ ਸੈਂਟਰ ਸਾਡਾ ਮੇਨ ਰੋਡ ਤੋਂ ਥੋੜ੍ਹਾ ਗਲੀ ਦੇ ਵਿੱਚ ਸੀਗਾ, ਇਹ ਬਿਲਕੁਲ ਮੇਨ ਰੋਡ 'ਤੇ ਆ, ਬੱਸ ਸਟੈਂਡ ਦੇ ਬਿਲਕੁਲ ਨਜ਼ਦੀਕ ਆ ਗਿਆ ਜੀ।
ਜੀ, ਤਾਂ ਆਪਾਂ ਕਮਲਜੀਤ ਜੀ admissions ਦੀ ਗੱਲ ਕਰੀਏ, ਚਾਹੇ ਉਹ boutique ਦੇ ਰਿਗਾਰਡਿੰਗ ਹੋਣ, ਚਾਹੇ ਲਰਨਿੰਗ ਸੈਂਟਰ ਦੇ ਰਿਗਾਰਡਿੰਗ ਹੋਣ, ਤਾਂ ਨਿਊ admissions ਕਦੋਂ ਸਟਾਰਟ ਹੋ ਰਹੀਆਂ ਨੇ ਜੀ ਫਿਰ?
ਸਰ, ਨਿਊ ਐਡਮਿਸ਼ਨ ਸਾਡੀ ਅੱਜ ਤੋਂ 1 ਤਰੀਕ ਤੋਂ, 1 ਅਕਤੂਬਰ ਤੋਂ ਲੈ ਕੇ 15 ਅਕਤੂਬਰ ਤੱਕ ਸਾਡੀਆਂ ਨਵੀਆਂ ਐਡਮਿਸ਼ਨਾਂ ਚਾਲੂ ਹੈ ਜੀ।
ਜੀ, ਤਾਂ ਕਿਹੜੀ ਕਿਹੜੀ ਇੱਥੇ ਟ੍ਰੇਨਿੰਗ ਦਿੱਤੀ ਜਾਂਦੀ ਹੈ? boutique ਦੀ ਹੈ, ਲਰਨਿੰਗ ਸੈਂਟਰ ਹੈ, ਹੋਰ ਕੀ ਕੁਝ ਸਿਖਾਇਆ ਜਾਂਦਾ ਇੱਥੇ ਲੜਕੀਆਂ ਨੂੰ?
ਸਰ, ਇੱਥੇ ਟ੍ਰੇਨਿੰਗ ਸੈਂਟਰ ਟ੍ਰੇਨਿੰਗ ਦਿੱਤੀ ਜਾਂਦੀ ਹੈ, ਜਿਸ ਤਰ੍ਹਾਂ ਸਿਲਾਈ ਦੇ ਕੋਰਸ ਕਰਵਾਏ ਜਾਂਦੇ ਆ, ਬੇਸਿਕ ਕਟਿੰਗ ਐਂਡ ਟੇਲਰਿੰਗ ਦਾ, ਇੱਕ fashion designing ਦਾ ਕੋਰਸ ਕਰਵਾਇਆ ਜਾਂਦਾ।
ਜੀ, ਹੁਣ ਕਮਲਜੀਤ ਜੀ ਆਪਾਂ ਗੱਲ ਕਰੀਏ, ਅਕਤੂਬਰ ਮਹੀਨਾ ਸ਼ੁਰੂ ਹੋ ਚੁੱਕਿਆ ਤੇ ਆਉਣ ਵਾਲੇ 5-6 ਮਹੀਨਿਆਂ ਤੱਕ ਜਿਹੜਾ ਵਿਆਹਾਂ ਦਾ ਸੀਜ਼ਨ ਹੈ ਉਹ ਲਗਾਤਾਰ ਚੱਲਦਾ ਰਹੇਗਾ। ਸੋ ਬਹੁਤ ਸਾਰੀਆਂ ਲੜਕੀਆਂ ਦੀ ਡਿਮਾਂਡ ਹੁੰਦੀ ਹੈ ਕਿ ਉਹ ਆਪਣੇ ਸ਼ਹਿਰ ਦੇ ਵਿੱਚ ਹੀ ਆਪਣਾ ਮਨਪਸੰਦ ਦਾ ਜਿਹੜਾ ਲਹਿੰਗਾ ਹੈ ਜਾਂ ਜੋ ਬ੍ਰਾਈਡਲਸ ਹੁੰਦੀਆਂ ਨੇ, ਉਹਨਾਂ ਦੀ ਇਹ ਡਿਮਾਂਡ ਹੁੰਦੀ ਹੈ ਕਿ ਇੱਥੋਂ ਤਿਆਰ ਕਰਵਾਉਣ ਜਾਂ ਆਪਣੇ suits ਵਗੈਰਾ ਤਿਆਰ ਕਰਵਾਉਣ। ਤਾਂ ਆਪਣੇ ਕੋਲ ਅਵੇਲੇਬਿਲਟੀ ਹੈ ਇਸ ਨਵੇਂ ਸੈਂਟਰ ਦੇ ਵਿੱਚ ਵੀ?
ਹਾਂਜੀ ਸਰ, ਬਿਲਕੁਲ ਜੀ। ਜਿਸ ਤਰ੍ਹਾਂ ਹੁਣ ਵਿਆਹਾਂ ਦਾ, ਕਰਵਾ ਚੌਥ ਦਾ ਸੀਜ਼ਨ ਆ ਗਿਆ, ਲੜਕੀਆਂ ਦੀ ਡਿਮਾਂਡ ਹੁੰਦੀ ਆ ਕੋਈ ਹੈਵੀ ਡਰੈਸਾਂ, ਲਹਿੰਗੇ, ਗਾਊਨ ਵਗੈਰਾ ਸਟਿਚ ਕਰਵਾਉਣ ਦੀ। ਅਸੀਂ ਬਹੁਤ ਘੱਟ ਰੇਟਾਂ 'ਤੇ, ਬਾਜ਼ਾਰ ਨਾਲੋਂ ਬਹੁਤ ਘੱਟ ਰੇਟਾਂ 'ਤੇ ਅਸੀਂ ਸਟਿਚ ਕਰਕੇ ਦਿੰਦੇ ਹਾਂ ਜੀ।
ਜੀ, ਇਸ ਤੋਂ ਪਹਿਲਾਂ ਆਪਾਂ ਦੇਖੀਏ ਤਾਂ ਲੜਕੀਆਂ ਨੂੰ ਵੱਡੇ ਸ਼ਹਿਰਾਂ ਦੇ ਵਿੱਚ ਜਲੰਧਰ, ਚੰਡੀਗੜ੍ਹ, ਇੱਥੋਂ ਤੱਕ ਕਿ ਦਿੱਲੀ ਵਗੈਰਾ ਤੱਕ ਜਾਣਾ ਪੈਂਦਾ ਸੀਗਾ।
ਹਾਂਜੀ ਸਰ, ਇਸ ਤਰ੍ਹਾਂ ਹੁਣ ਕੋਈ ਨਹੀਂ ਜਾਣਾ ਪਏਗਾ ਸਰ, ਬਿਲਕੁਲ ਜੋ ਕੁਝ ਵੀ ਉਹਨਾਂ ਨੂੰ ਸੁਵਿਧਾ ਚਾਹੀਦੀ ਸਾਡੇ ਕੋਲ ਅਵੇਲੇਬਲ ਹੋਏਗੀ।
ਜੀ, ਆਨਲਾਈਨ ਕਲਾਸਿਸ ਤੁਹਾਡੇ ਵੱਲੋਂ ਸ਼ੁਰੂਆਤ ਕੀਤੀ ਗਈ ਹੈ, ਸੋ ਉਸ ਦਾ ਕੀ ਮੋਟਿਵ ਹੈ ਜੀ?
ਹਾਂ ਸਰ, ਆਨਲਾਈਨ ਕਲਾਸਿਸ ਜਿਸ ਤਰ੍ਹਾਂ ਕਈ ਸਟੂਡੈਂਟ ਦੀ ਡਿਮਾਂਡ ਸੀ ਕਿ ਅਸੀਂ ਜਿਸ ਤਰ੍ਹਾਂ ਪਟਿਆਲੇ ਤੋਂ ਦੂਰੋਂ ਦੂਰੋਂ ਸਾਨੂੰ ਕਈ ਕਾਲਸ ਆ ਰਹੀਆਂ ਕਿ ਅਸੀਂ ਇੰਨੀ ਦੂਰ ਆ ਕੇ ਨਹੀਂ ਕਲਾਸ ਅਟੈਂਡ ਕਰ ਸਕਦੇ ਤੇ ਤੁਸੀਂ ਆਨਲਾਈਨ ਕੋਰਸ ਸ਼ੁਰੂ ਕਰੋ, ਤੇ ਉਹਨਾਂ ਦੀ ਸਹੂਲਤ ਵਾਸਤੇ ਅਸੀਂ ਆਨਲਾਈਨ ਕਲਾਸਾਂ ਸ਼ੁਰੂ ਕੀਤੀਆਂ ਆ। ਤੇ ਜਿਨ੍ਹਾਂ ਜਿਨ੍ਹਾਂ ਸਟੂਡੈਂਟ ਨੇ ਵੀ ਐਡਮਿਸ਼ਨ ਲੈਣੀ ਹੋਵੇ, 15 ਅਕਤੂਬਰ ਤੋਂ ਪਹਿਲੇ ਆਨਲਾਈਨ ਕੋਰਸ ਵਿੱਚ ਐਡਮਿਸ਼ਨ ਲੈ ਸਕਦਾ।
ਜੀ ਕਮਲਜੀਤ ਜੀ, ਇੱਕ ਰਾਹਤ ਭਰੀ ਤੇ ਖੁਸ਼ੀ ਭਰੀ ਖਬਰ ਹੈ ਕਿ ਤੁਹਾਡੇ ਵੱਲੋਂ ਇੱਕ ਸਪੈਸ਼ਲ ਬੈਚ ਦੀ ਸ਼ੁਰੂਆਤ ਕੀਤੀ ਗਈ ਹੈ ਕਿ ਜੋ ਲੜਕੀਆਂ ਜਾਂ ਫਿਰ ਜੋ ਮਹਿਲਾਵਾਂ ਸੋਮਵਾਰ ਤੋਂ ਲੈ ਕੇ ਸ਼ੁੱਕਰਵਾਰ ਤੱਕ ਨਹੀਂ ਆ ਸਕਦੀਆਂ, ਤਾਂ ਤੁਸੀਂ ਉਹਨਾਂ ਲਈ ਸਪੈਸ਼ਲ 2 ਦਿਨ ਰੱਖੇ ਹੋਏ ਨੇ, ਸੈਚਰਡੇ ਔਰ ਸੰਡੇ, ਤੇ ਇਹ ਸਪੈਸ਼ਲ ਬੈਚ ਕੀ ਸ਼ੁਰੂਆਤ ਕੀਤੀ ਗਈ ਹੈ ਤੁਹਾਡੇ ਵੱਲੋਂ?
ਹਾਂਜੀ ਸਰ, ਜਿਸ ਤਰ੍ਹਾਂ ਕਈ ਸਟੂਡੈਂਟ ਦੀ ਡਿਮਾਂਡ ਸੀ ਕਿ ਅਸੀਂ ਜਿਵੇਂ ਕਈ ਲੜਕੀਆਂ study ਕਰਦੀਆਂ ਜਾਂ ਫਿਰ ਕਈ ਲੜਕੀਆਂ ਪ੍ਰਾਈਵੇਟ ਜੋਬ ਕਰਦੀਆਂ ਆ, ਤੇ ਜੋਬ ਤਾਂ ਉਹਨਾਂ ਨੂੰ ਇੰਨਾ ਕੁਛ ਇੰਨੀ ਸੈਲਰੀ ਨਹੀਂ ਪ੍ਰਾਪਤ ਹੁੰਦੀ ਕਿ ਆਪਣਾ ਗੁਜ਼ਾਰਾ ਕਰ ਸਕਣ। ਫਿਰ ਉਹਨਾਂ ਡਿਮਾਂਡ ਸੀ ਕਿ ਅਸੀਂ ਸਿਲਾਈ ਵੀ ਸਿੱਖਣਾ ਚਾਹੁੰਦੀਆਂ ਆ। ਉਹਨਾਂ ਦੇ ਲਈ ਅਸੀਂ ਸੰਡੇ ਦੀ ਕਲਾਸ, ਸੈਚਰਡੇ ਔਰ ਸੰਡੇ 2 ਦਿਨ ਦੀ ਕਲਾਸ ਸ਼ੁਰੂ ਕੀਤੀ ਆ ਕਿ ਜੋ ਲੜਕੀਆਂ ਮੰਡੇ ਟੂ ਫਰਾਈਡੇ ਕਲਾਸ ਨਹੀਂ ਅਟੈਂਡ ਕਰ ਸਕਦੀਆਂ, ਉਹ ਸੈਚਰਡੇ ਔਰ ਸੰਡੇ ਸਾਡੇ ਕੋਲ ਕਲਾਸ ਅਟੈਂਡ ਕਰ ਸਕਦੀਆਂ।
ਅੱਛਾ, ਤੇ ਤੁਹਾਡੇ ਕੋਲ ਵੈਲ ਟ੍ਰੇਨਡ ਸਟਾਫ ਹੈ ਮੌਜੂਦ ਜਿਹੜਾ ਸਿਖਾਏਗਾ ਲੜਕੀਆਂ ਨੂੰ?
ਹਾਂਜੀ ਸਰ, ਬਿਲਕੁਲ, ਸਾਡੇ ਕੋਲ ਵੈਲ ਟ੍ਰੇਨਡ ਸਟਾਫ ਹੈ ਜੀ। ਹਰ ਤਰ੍ਹਾਂ ਦੇ ਜੋ ਜੋ ਡਾਊਟ ਹੈਗੇ ਸਭ ਕਲੀਅਰ ਹੋਣਗੇ ਉਹਨਾਂ ਦੇ, ਵਧੀਆ ਸਟਿਚਿੰਗ ਸਿਖਾਉਂਦੇ ਆ।
ਜੀ, ਆਨਲਾਈਨ ਕਲਾਸਿਸ ਦੀ ਜਿਵੇਂ ਕਿ ਆਪਾਂ ਵਿੱਚ ਥੋੜੀ ਬਹੁਤੀ ਗੱਲ ਰਹਿ ਗਈ, ਤਾਂ ਲੜਕੀਆਂ ਕਿਸ ਤਰ੍ਹਾਂ ਤੁਹਾਡੇ ਤੱਕ ਪਹੁੰਚ ਕਰ ਸਕਦੀਆਂ ਨੇ ਆਨਲਾਈਨ ਕਲਾਸ ਲਈ ਫਿਰ?
ਸਰ, ਆਨਲਾਈਨ ਕਲਾਸ ਦੇ ਵਿੱਚ ਸਾਡੇ WhatsApp number ਜਾਂ ਸਾਡੇ boutique ਦੇ ਨੰਬਰ ਅਸੀਂ ਸਕਰੀਨ 'ਤੇ ਸ਼ੇਅਰ ਕਰ ਦਾਂਗੇ, ਤਾਂ ਉਹ ਸਾਨੂੰ ਕੰਟੈਕਟ ਕਰਨ, ਉਹਨਾਂ ਦੀ ਅਸੀਂ ਆਨਲਾਈਨ ਐਡਮਿਸ਼ਨ ਕਰ ਲਾਂਗੇ। ਉਸ ਤੋਂ ਬਾਅਦ ਜੋ ਵੀ ਉਹਨਾਂ ਦਾ ਆਨਲਾਈਨ ਕੋਰਸ ਦਾ ਸਿਲੇਬਸ ਹੁੰਦਾ, ਅਸੀਂ ਉਹਨਾਂ ਤੱਕ ਪ੍ਰੋਵਾਈਡ ਕਰਾਂਗੇ।
ਜੀ ਕਮਲਜੀਤ ਜੀ, ਆਪਾਂ ਗੱਲ ਕਰੀਏ ਲੋੜਵੰਦ ਲੜਕੀਆਂ ਦੀ, ਤਾਂ ਬਹੁਤ ਸਾਰੀਆਂ ਲੋੜਵੰਦ ਲੜਕੀਆਂ ਹੁੰਦੀਆਂ ਨੇ ਜੋ ਇਹ ਇਸ ਕੰਮ ਨੂੰ ਸਿੱਖਣਾ ਚਾਹੁੰਦੀਆਂ ਨੇ, ਪਰੰਤੂ ਫਾਈਨੈਂਸ਼ੀਅਲ ਪੱਖੋਂ ਥੋੜਾ ਵੀਕ ਹੁੰਦੀਆਂ ਨੇ। ਤਾਂ ਪਹਿਲਾਂ ਵੀ ਤੁਸੀਂ ਕਿਹਾ ਗਿਆ ਕਿ ਉਹਨਾਂ ਲਈ ਜਿਹੜੀ ਉਹ ਫੀਸ ਹੈ ਬਾਕੀਆਂ ਨਾਲੋਂ ਘੱਟ ਹੈ, ਪਰੰਤੂ ਉਹ ਸਿੱਖਣ ਤੋਂ ਬਾਅਦ ਉਹਨਾਂ ਲਈ ਇੱਕ ਵੱਡੀ ਸਿਰਦਰਦੀ ਪੈਦਾ ਹੋ ਜਾਂਦੀ ਕਿ ਉਹ ਕੰਮ ਕਿੱਥੇ ਕਰਨਗੀਆਂ ਜਾਂ ਪਿੰਡਾਂ ਦੇ ਵਿੱਚ, ਘਰਾਂ ਦੇ ਵਿੱਚ ਕੰਮ ਉਹਨਾਂ ਨੂੰ ਨਹੀਂ ਮਿਲੇਗਾ। ਸੋ ਤੁਹਾਡੇ ਵੱਲੋਂ ਇੱਕ ਵੱਡਾ ਉਪਰਾਲਾ ਕੀਤਾ ਗਿਆ, ਮੈਂ ਚਾਹਾਂਗਾ ਕਿ ਜ਼ਰੂਰ ਇੱਕ ਵਾਰ ਉਹ ਵੀ ਸਾਂਝਾ ਕਰ ਦਿਓ ਤੁਸੀਂ।
ਹਾਂਜੀ ਸਰ, ਜਿਹੜੀਆਂ ਲੜਕੀਆਂ ਥੋੜ੍ਹਾ ਘਰੋਂ ਵੀ ਫਾਈਨੈਂਸ਼ੀਅਲ ਤੌਰ 'ਤੇ ਠੀਕ ਨਹੀਂ ਆ ਔਰ ਉਹ ਸਿਲਾਈ ਸਿੱਖਣਾ ਚਾਹੁੰਦੀ, ਉਹਨਾਂ ਨੂੰ ਫੀਸ ਦੇਣ ਵਿੱਚ ਵੀ ਦਿੱਕਤ ਹੁੰਦੀ ਆ। ਸਰ, ਅਸੀਂ ਉਹਨਾਂ ਦੇ ਲਈ ਇੱਕ ਬਹੁਤ ਵੱਡੀ ਓਪਰਚੁਨਿਟੀ ਲੈ ਕੇ ਆਏ ਹਾਂ ਕਿ ਜਿਹੜੀਆਂ ਲੜਕੀਆਂ ਸਾਡੇ ਕੋਲ ਕੋਰਸ ਕਰਦੀਆਂ ਆ, ਉਹਨਾਂ ਨੂੰ ਆਪਣੀ ਜੋਬ ਲੱਭਣ ਵਾਸਤੇ, ਆਪਣਾ ਸਿਲਾਈ ਦਾ ਕੰਮ ਲੱਭਣ ਵਾਸਤੇ ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ, ਉਹ ਸਾਡੇ ਕੋਲ ਹੀ ਕੰਮ ਕਰ ਸਕਦੇ। ਅਸੀਂ ਆਪਣੇ ਮੈਨੂਫੈਕਚਰਿੰਗ ਸ਼ੁਰੂ ਕੀਤੀ ਆ ਨਾਈਟ ਸੂਟਾਂ ਦੀ, ਤੇ ਉਹ ਕੋਰਸ ਕਰਨ ਤੋਂ ਬਾਅਦ ਸਾਡੇ ਕੋਲ ਜੋਬ ਕਰ ਸਕਦੀਆਂ ਆ। ਜਿੰਨੀ ਕੁ ਫੀਸ ਅਸੀਂ ਉਹਨਾਂ ਕੋਲੋਂ ਲਵਾਂਗੇ, ਉਸ ਤੋਂ ਜ਼ਿਆਦਾ ਸਾਡੇ ਕੋਲੋਂ ਵਾਪਸ ਲੈ ਸਕਦੀਆਂ ਸੈਲਰੀ ਦੇ ਤੌਰ 'ਤੇ।
ਮਤਲਬ ਇੱਕ ਵੱਡੀ ਰਾਹਤ ਭਰੀ ਖਬਰ ਹੈ, ਮੈਨੂੰ ਲੱਗਦਾ ਹੁਸ਼ਿਆਰਪੁਰ 'ਚ ਹੋਰ ਕਿਤੇ ਨਹੀਂ ਹੋਵੇਗਾ ਕਿ ਜਿੱਥੋਂ ਤੁਸੀਂ ਸਿੱਖੋਗੇ ਉਸੇ ਥਾਂ ਤੇ ਤੁਹਾਨੂੰ ਜੋਬ ਪ੍ਰੋਵਾਈਡ ਕਰਵਾਈ ਜਾਵੇਗੀ।
ਹਾਂਜੀ ਸਰ, ਬਿਲਕੁਲ ਜੀ।
ਸੋ ਕਿੱਦਾਂ ਆਇਆ ਸੀ ਮਾਈਂਡ ਵਿੱਚ ਮੋਟਿਵ ਕਿ ਨਹੀਂ ਆਪਾਂ ਇਸ ਤਰ੍ਹਾਂ ਵੀ ਇੱਕ ਕਹਿ ਸਕਦੇ ਕਿ ਹੈਲਪ ਹੋ ਸਕਦੀ ਹੈ ਜੀ ਇਹ ਆਪਾਂ?
ਹਾਂਜੀ ਸਰ, ਕਿਉਂਕਿ ਸਾਡੇ ਕੋਲ ਸਟੂਡੈਂਟ ਜਿਹੜੇ ਪਹਿਲਾਂ ਵੀ ਸਿੱਖਦੇ ਹੁੰਦੇ ਸੀ, ਉਹਨਾਂ ਨੂੰ ਕਾਫੀ ਦਿੱਕਤ ਆਈ। ਉਹ ਸਾਨੂੰ ਉਹਨਾਂ ਨਾਲ ਸਟੂਡੈਂਟ ਕਹਿੰਦੇ ਸੀ ਕਿ ਸਾਨੂੰ ਜੋਬ ਚਾਹੀਦੀ ਆ, ਸਾਨੂੰ ਤੁਸੀਂ ਜੋਬ 'ਤੇ ਰੱਖ ਲਓ।
ਫਿਰ ਅਸੀਂ ਆਪਣੀ ਮੈਨੂਫੈਕਚਰਿੰਗ ਸ਼ੁਰੂ ਕੀਤੀ ਆ। ਉਹਦੇ ਲਈ ਅਸੀਂ ਕੋਰਸ ਤੋਂ ਬਾਅਦ ਜਿਹੜੀਆਂ ਲੜਕੀਆਂ ਵਧੀਆ ਤਰੀਕੇ ਦੇ ਨਾਲ ਸਿਲਾਈ ਸਿੱਖ ਲੈਂਦੀਆਂ ਆ, ਉਹਨਾਂ ਨੂੰ ਅਸੀਂ ਆਪਣੇ ਕੋਲ ਹੀ ਜੋਬ ਦੇ ਦਿੰਦੇ ਹਾਂ।
ਅੱਛਾ, ਮਸ਼ੀਨਰੀ ਦੀ ਗੱਲ ਕਰੀਏ, ਮੈਨੂਅਲ ਮਸ਼ੀਨਰੀ, ਇਲੈਕਟ੍ਰੋਨਿਕ ਮਸ਼ੀਨਰੀ, ਕਿਸ ਤਰ੍ਹਾਂ ਦੀ ਮਸ਼ੀਨਰੀ ਤੇ ਤੁਹਾਡੇ ਵੱਲੋਂ ਤਿਆਰੀ ਕਰਵਾਈ ਜਾਂਦੀ ਹੈ?
ਹਾਂ ਸਰ,
ਕਿ ਦੋਹਾਂ ਤਰ੍ਹਾਂ ਦੀਆਂ ਮਸ਼ੀਨਾਂ ਆਪਣੇ ਕੋਲ ਅਵੇਲੇਬਲ ਹੈ?
ਹਾਂਜੀ ਸਰ, ਸਾਡੇ ਕੋਲ ਦੋਹੇ ਤਰ੍ਹਾਂ ਦੀਆਂ ਮਸ਼ੀਨਾਂ ਅਵੇਲੇਬਲ ਹੈਗੀਆਂ। ਮੈਨੂਅਲ ਮਸ਼ੀਨਾਂ ਵੀ ਆ, ਜਿਹੜੀਆਂ ਲੜਕੀਆਂ ਬਿਲਕੁਲ ਜ਼ੀਰੋ ਤੋਂ ਸਟਾਰਟ ਕਰਦੀਆਂ ਆ, ਜਿਹਨਾਂ ਕਦੀ ਮਸ਼ੀਨ ਨੂੰ ਟੱਚ ਵੀ ਨਹੀਂ ਕੀਤਾ, ਉਹਨਾਂ ਨੂੰ ਅਸੀਂ 5-10 ਦਿਨ, 15 ਦਿਨ ਦੇ ਲਈ ਮੈਨੂਅਲ ਮਸ਼ੀਨਾਂ 'ਤੇ ਬਿਠਾਉਂਦੇ ਹਾਂ। ਉਸ ਤੋਂ ਬਾਅਦ ਅਸੀਂ ਉਹਨਾਂ ਨੂੰ ਹੈਵੀ ਡਿਊਟੀ ਮਸ਼ੀਨਾਂ, ਇਲੈਕਟ੍ਰੀਕਲ ਮਸ਼ੀਨਾਂ ਦੇ ਉੱਪਰ ਟ੍ਰੇਨਿੰਗ ਦਿੰਦੇ
ਜੀ, ਆਖਰੀ ਸਵਾਲ ਹੈ, ਜਿਹੜੇ ਵੀ ਤੁਹਾਡੀ ਇੰਟਰਵਿਊ ਵੇਖ ਰਹੇ ਨੇ ਜਾਂ ਲੜਕੀਆਂ ਨੇ, ਮਹਿਲਾਵਾਂ ਨੇ, ਉਹਨਾਂ ਦੇ ਮਾਪੇ ਨੇ, ਕੀ ਉਹਨਾਂ ਨੂੰ ਤੁਸੀਂ ਮੈਸੇਜ ਕਨਵੇ ਕਰਨਾ ਚਾਹੋਗੇ, ਕੀ ਕਹਿਣਾ ਚਾਹੋਗੇ?
ਹਾਂ। ਸਰ, ਮੈਂ ਪੇਰੈਂਟਸ ਨੂੰ ਇਹ ਕਹਿਣਾ ਚਾਹੁੰਦਾ ਹਾਂ ਕਿ ਆਪਣੇ ਆਪਣੇ ਬੱਚੇ ਨੂੰ ਬਿਲਕੁਲ ਇਸ ਤਰ੍ਹਾਂ ਯਾਨੀ ਕਿ ਸਿਲਾਈ ਸਿੱਖਣ ਵੱਲ ਨੂੰ ਉਹਨਾਂ ਨੂੰ ਭੇਜੋ, ਕਿਉਂਕਿ ਇਹ ਸਿਲਾਈ ਦਾ ਬਹੁਤ ਵਧੀਆ ਪ੍ਰੋਫੈਸ਼ਨ ਹੈਗਾ ਆ। ਇਹਦੇ ਵਿੱਚ ਸਾਨੂੰ ਬਹੁਤ ਘੱਟ ਲਾਗਤ ਦੇ ਵਿੱਚ ਅਗਰ ਕੋਈ ਵੀ ਅਸੀਂ ਬਿਜ਼ਨਸ ਆਪਣਾ ਓਪਨ ਕਰਨਾ ਆ, ਸਾਨੂੰ ਫਾਈਨੈਂਸ਼ੀਅਲ ਪ੍ਰੋਬਲਮ ਆਉਂਦੀ ਹੈ, ਕਿਉਂਕਿ ਕੋਈ ਵੀ ਨਵਾਂ ਬਿਜ਼ਨਸ ਸ਼ੁਰੂ ਕਰਨਾ ਹੋਵੇ, 10 ਲੱਖ, 5, 15 ਲੱਖ, 20 ਲੱਖ ਦੀ ਇਨਵੈਸਟਮੈਂਟ ਜ਼ਰੂਰੀ ਹੁੰਦੀ ਆ। ਪਰ ਇਹ ਪ੍ਰੋਫੈਸ਼ਨ ਸਿਲਾਈ ਦਾ ਇੱਕ ਇੱਦਾਂ ਹੈਗਾ ਜਿਹਦੇ ਵਿੱਚ 10,000 ਤੋਂ ਵੀ ਅਸੀਂ ਆਪਣਾ ਇੱਕ ਮਸ਼ੀਨ ਲੈ ਕੇ 5-10 ਹਜ਼ਾਰ ਤੋਂ ਅਸੀਂ ਆਪਣਾ ਬਿਜ਼ਨਸ ਸ਼ੁਰੂ ਕਰ ਸਕਦੇ ਹਾਂ, ਉਹਨੂੰ ਬਹੁਤ ਅੱਗੇ ਤੱਕ ਲੈ ਕੇ ਜਾ ਸਕਦੇ ਹਾਂ।
ਜੀ, ਬਹੁਤ ਬਹੁਤ ਧੰਨਵਾਦ ਜੀ।
Thank you.
ਸੋ ਇਹ ਸਨ MannatBoutique and Learning Centre ਦੇ ਓਨਰ ਕਮਲਜੀਤ ਪਾਲ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ। ਸੋ ਕੀ ਕੀ ਸਹੂਲਤਾਵਾਂ ਉਹਨਾਂ ਵੱਲੋਂ ਲੜਕੀਆਂ ਨੂੰ ਜਾਂ ਮਹਿਲਾਵਾਂ ਨੂੰ ਪ੍ਰੋਵਾਈਡ ਕਰਵਾਈਆਂ ਜਾ ਰਹੀਆਂ ਨੇ ਸਮਾਜ ਦੇ ਵਿੱਚ ਰਹਿ ਕੇ, ਸੋ ਉਸ ਬਾਬਤ ਉਹਨਾਂ ਵੱਲੋਂ ਵਿਸਥਾਰਪੂਰਵਕ ਜਾਣਕਾਰੀ ਦਿੱਤੀ ਗਈ ਹੈ। ਸੋ ਨਵੇਂ ਸੈਂਟਰ ਦੀ ਉਹਨਾਂ ਵੱਲੋਂ ਸਥਾਪਨਾ ਕੀਤੀ ਗਈ ਹੈ hoshiarpur ਦੇ ਬਿਲਕੁਲ ਬੱਸ ਸਟੈਂਡ ਨਜ਼ਦੀਕ ਚਿੰਤਪੁਰਨੀ ਰੋਡ ਤੇ। ਜਿਵੇਂ ਸ਼ੁਰੂਆਤ ਹੁੰਦੀ ਹੈ ਤਾਂ ਉਸ ਥਾਂ ਤੇ ਇਹਨਾਂ ਵੱਲੋਂ ਆਪਣਾ ਨਵਾਂ ਸੈਂਟਰ ਆ ਉਹ ਸਥਾਪਿਤ ਕੀਤਾ ਗਿਆ ਹੈ। ਸੋ ਮੇਰੀ ਵੀ ਅਪੀਲ ਹੈ, ਜੋ ਲੜਕੀਆਂ ਜਾਂ ਜੋ ਮਹਿਲਾਵਾਂ ਇਸ ਕੰਮ ਨੂੰ ਸਿੱਖਣ ਦੀਆਂ ਚਾਹਵਾਨ ਨੇ, ਇਹਨਾਂ ਤੱਕ ਜ਼ਰੂਰ ਸੰਪਰਕ ਕਰਨ। ਸੋ ਸਕਰੀਨ ਤੇ ਇਹਨਾਂ ਦੇ ਨੰਬਰ ਵੀ ਤੁਹਾਨੂੰ ਦਿੱਤੇ ਗਏ ਨੇ। ਕੈਮਰਾ ਪਰਸਨ ਮਨਵੀਰ ਸਿੰਘ ਦੇ ਨਾਲ chetan kashyap, ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ hoshiarpur news ਦੇ ਨਾਲ।